ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਹਰ ਇੱਕ ਖਬਰ ਦੇਖਣ ਲਈ ਸਾਡੇ ਫੇਸਬੁੱਕ ਪੇਜ ਅਤੇ YouTube channel Machhiwara News ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ ਜੀ। ਅੱਜ ਮਾਛੀਵਾੜਾ ਸਾਹਿਬ ਦੀ ਦਾਣਾ ਮੰਡੀ ਵਿਖੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਅਤੇ ਮੌਜੂਦਾ ਲੋਕ ਸਭਾ ਮੈਂਬਰ ਡਾਕਟਰ ਅਮਰ ਸਿੰਘ ਸਾਬਕਾ ਇੰਪਰੂਵਮੈਂਟ ਟਰਸਟ ਸ਼ਕਤੀ ਆਨੰਦ ਦੀ ਆੜ੍ਹਤ ਵਿਖੇ ਪਹੁੰਚੇ। ਉਹਨਾਂ ਦਾ ਉੱਥੇ ਪਹੁੰਚਣ ਤੇ ਕਾਂਗਰਸੀ ਵਰਕਰਾਂ ਨੇ ਨਿੱਘਾ ਸਵਾਗਤ ਕੀਤਾ। ਉਹਨਾਂ ਦੇ ਨਾਲ ਹਲਕਾ ਸਮਰਾਲਾ ਦੇ ਕਾਂਗਰਸ ਪਾਰਟੀ ਦੇ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਵੀ ਮੌਜੂਦ ਸਨ। ਡਾਕਟਰ ਅਮਰ ਸਿੰਘ ਨੇ ਮੰਡੀ ਵਿੱਚ ਆੜ੍ਹਤੀਆਂ, ਕਿਸਾਨਾਂ ਅਤੇ ਮਜ਼ਦੂਰਾਂ ਨੂੰ ਆ ਰਹੀਆਂ ਪਰੇਸ਼ਾਨੀਆਂ ਬਾਰੇ ਪੁੱਛਿਆ ਅਤੇ ਕਿਹਾ ਕਿ ਤਕੜੇ ਹੋ ਕੇ ਰਹੋ, ਸਮਾਂ ਬਹੁਤ ਜਲਦੀ ਬਦਲਣ ਵਾਲਾ ਹੈ। ਜੋ ਵੀ ਕਿਸਾਨਾਂ ਦੀਆਂ ਮੰਗਾਂ ਹਨ, ਸਾਰੀਆਂ ਹੀ ਮੰਗਾਂ ਜਲਦ ਮੰਨੀਆਂ ਜਾਣਗੀਆਂ। ਇਸ ਮੌਕੇ ਉਹਨਾਂ ਨੇ ਵਰਕਰਾਂ ਨਾਲ ਮੀਟਿੰਗ ਵੀ ਕੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ
ਕਰੋ।
MP ਸਾਹਿਬ, ਜਿਹੜੇ ਚੋਣ ਮੁਹਿੰਮ ਵਿੱਚ ਕਾਂਗਰਸ ਵੱਲੋਂ ਕਾ- ਕਿਸਾਨਾਂ ਤੇ ਆੜ੍ਹਤੀਆਂ ਲਈ ਕੀ ਸਪੈਸ਼ਲ ਰੱਖਿਆ ਗਿਆ ਜੋ ਸਰਕਾਰ ਦਾ?
ਦੇਖੋ, ਅਸੀਂ ਕਿਸਾਨਾਂ ਲਈ ਤਾਂ ਇਹ ਰੱਖਿਆ ਕਿ ਅਸੀਂ ਸਾਡੀ ਸਰਕਾਰ ਬਣਦਿਆਂ ਹੀ ਅਮ- ਅਸੀਂ ਸਵਾਮੀਨਾਥਨ ਫਾਰਮੂਲੇ ਤੇ ਐਮਐਸਪੀ ਦਾ ਕਾਨੂੰਨ ਬਣਾ ਕੇ ਇਹ ਝਗੜਾ ਹੀ ਜੜ ਤੋਂ ਖਤਮ ਕਰ ਦਿਆਂਗੇ, ਕਿਉਂਕਿ ਮੁਲਕ 'ਚ ਕਾਨੂੰਨ ਰਹੂਗਾ ਕਿ ਉਹਨਾਂ ਨੂੰ ਐਮਐਸਪੀ ਮਿਲਣੀ ਆ, ਤੇ ਉਹ ਕਿਸੇ ਦੀ ਡਿਸਕ੍ਰਿਸ਼ਨ, ਕਿਸੇ ਦੀ ਮਨਮਰਜ਼ੀ ਅਸੀਂ ਖਤਮ ਕਰ ਦੇਣੀ ਆ। ਇੱਕ ਤਾਂ ਇਹ ਵਾਅਦਾ ਹੈਗਾ, ਠੀਕ ਹੈ ਜੀ। ਦੂਸਰਾ, ਕਿਸਾਨੀ ਤੇ ਪਹਿਲੀ ਵਾਰੀ ਜੀਐਸਟੀ ਦਾ ਟੈਕਸ ਲੱਗਿਆ, ਬਹੁਤ ਸਾਰੇ ਸਾਰੇ ਟਰੈਕਟਰ ਦੇ ਪਾਰਟਸ ਤੇ ਬਹੁਤ ਸਾਰੀਆਂ ਚੀਜ਼ਾਂ ਤੇ ਜੀਐਸਟੀ ਲੱਗੀ ਆ। ਉਹ ਦੂਸਰਾ ਵਾਅਦਾ ਸਾਡਾ ਇਹ ਕਿ ਐਗਰੀਕਲਚਰ ਨਾਲ ਰਿਲੇਟਡ ਕੋਈ ਟੈਕਸ ਨਹੀਂ ਲੱਗੂਗਾ, ਇਹ ਅਸੀਂ ਸਾਰਾ ਖਤਮ ਕਰ ਦੇਣਾ। ਕਿਸਾਨ ਔਰ ਉਹਦੇ ਨਾਲ ਜਿਹੜੀਆਂ ਅਲਾਈਡ ਐਕਟੀਵਿਟੀਜ਼ ਆ, ਉਹਦੇ ਤੇ ਕੋਈ ਖਤਮ ਨਹੀਂ ਕਰ ਦੇਣਾ। ਤੀਸਰਾ, ਅਸੀਂ ਉਹਨਾਂ ਦਾ ਇਹ ਫੈਸਲਾ, ਉਹਦੇ ਚ ਜਨਰਲ ਗੱਲ ਹੈਗੀ ਆ ਕਿ ਜਿੰਨੇ ਵੀ ਇਹਨਾਂ ਨੇ ਜ਼ਿਆਦਤੀ ਕਰਨ ਵਾਲੇ ਸਮਾਜ ਦੇ ਭਿੰਨ ਭਿੰਨ ਹਰ ਤਰ੍ਹਾਂ ਦੇ ਸੈਕਸ਼ਨ ਆਫ ਸੁਸਾਇਟੀ ਨਾਲ ਉਹਨਾਂ ਨੂੰ ਪਰੇਸ਼ਾਨ ਕਰਨ ਲਈ ਜਾਂ ਸਮਾਜ ਨੂੰ ਵੰਡਣ ਲਈ ਜਾਂ ਕਿਸੇ ਸੈਕਸ਼ਨ ਆਫ the society ਨੂੰ ਨੁਕਸਾਨ ਕਰਨ ਲਈ ਕੋਈ ਰੂਲਸ ਬਣਾਏ ਆ, ਕੋਈ ਕਾਨੂੰਨ ਬਣਾਇਆ, ਉਹ ਅਸੀਂ ਸਾਰਾ ਬਦਲ ਦੇਣਾ। ਉਹ ਅਸੀਂ ਇਹਨਾਂ ਦੀ ਜਿਹੜੀ ਬਦਲੇਖੋਰੀ ਨਾਲ ਸਾਰੇ ਜਿੰਨੇ ਕਾਨੂੰਨ ਬਣਾਏ ਆ, ਜਿੰਨੇ ਰੂਲਸ ਬਣਾਏ ਆ, ਰੈਗੂਲੇਸ਼ਨ ਬਣਾਇਆ, ਜਿਵੇਂ ਆੜ੍ਹਤੀਆਂ ਵਾਲਾ, ਇਹ ਬਦਲੇ ਖੋ ਬਦਲੇ ਬਦਲੇਖੋਰੀ ਚ ਕੀਤਾ ਕਿ ਇਹ ਐਜੀਟੇਸ਼ਨ ਕਰਾ ਰਹੇ ਨੇ, ਤੇ ਉਹਨੂੰ ਅਹ ਜਿੱਥੇ ਹੈਗਾ ਇਹਨਾਂ ਨੂੰ ਜੋ ਮਿਲਦਾ ਸੀ, ਇਹ ਡੈਲੀਗੇਸ਼ਨ ਜਾਊਗਾ, ਫੂਡ ਮਿਨਿਸਟਰ ਨੂੰ ਮਿਲੂਗਾ, ਉਹ ਆਪਣਾ ਬਜਟ ਚ ਰੱਖ ਕੇ ਉਹਨੂੰ ਪਾਸ ਕਰਵਾ ਦੇਣਗੇ।
ਕਰਜ਼ਾ ਮਾਫੀ ਬਾਰੇ ਕੋਈ ਨਹੀਂ ਰੱਖਿਆ ਜੀ?
ਕਰਜ਼ਾ ਮਾਰੀ ਮਾਫੀ ਬਾਰੇ ਰੱਖਿਆ, ਕਿਉਂਕਿ ਕਰਜ਼ਾ ਮਾਫੀ ਬਹੁਤ ਡਿਫਰੈਂਟ ਹੈਗੀ ਆ ਸਾਰੇ ਮੁਲਕ 'ਚ, ਠੀਕ ਹੈ ਨਾ? ਕਿਤੇ ਕਿਸੇ ਤੋਂ ਆ, ਕਿਤੇ ਕਿਸੇ ਤੋਂ ਆ, ਕਿਸੇ ਮਨੀ ਲੈਂਡਰ ਤੋਂ ਆ, ਕਿਸੇ ਕੋਆਪਰੇਟਿਵ ਤੋਂ, ਕੁਝ ਸਮਝ ਨਹੀਂ ਆਉਂਦਾ। ਤੇ ਉਹਦੇ 'ਚ ਇਹ ਕੀਤਾ ਹੈਗਾ ਕਿ ਅਸੀਂ ਇੱਕ ਕਮਿਸ਼ਨ ਬਣਾ ਦਿਆਂਗੇ ਜੋ ਉਹਦੀ ਸਾਰੀ ਚੀਜ਼ ਨੂੰ ਕੰਸੋਲੀਡੇਟ ਕਰ ਲੂਗਾ ਔਰ ਫਿਰ ਉਹਦੇ ਤੇ ਫੈਸਲਾ ਕਰ ਦਿੱਤਾ ਜਾਊ।
ਕਿ MP ਸਾਹਿਬ, ਤੁਸੀਂ ਬਾਹਰ ਤਾਂ ਕਾਂਗਰਸ ਆਪ ਦੇ ਨਾਲ ਆ, ਇੱਥੇ ਆਪ ਦੇ ਤੁਸੀਂ ਉਲਟ ਬੋਲਦੇ ਹੋ। ਬਾਹਰ ਜਾ ਕੇ ਤੁਸੀਂ ਜਿਹੜੇ ਉੱਥੇ ਕੇਜਰੀਵਾਲ ਦੇ ਨਾਲ ਜਾਂ ਉਹਦੀ ਵਾਈਫ ਨਾਲ ਖੜ ਕੇ ਅਹ, ਕਾਂਗਰਸ ਰਾਹੁਲ ਗਾਂਧੀ ਸਪੀਚਾਂ ਦਿੰਦੇ ਆ, ਅਸੀਂ ਨਾਲ ਆ, ਇੱਥੇ ਤੁਸੀਂ ਆਪ ਦੇ ਉਲਟ ਹੋ ਜੀ।
ਨਹੀਂ ਨਹੀਂ ਦੇਖੋ ਨਹੀਂ ਨਹੀਂ ਦੋ- ਨਹੀਂ ਨਹੀਂ ਸਭ ਦੋਵੇਂ ਗੱਲਾਂ 'ਚ ਬਹੁਤ ਫਰਕ ਹੈ।
ਇਹ ਲੋਕਾਂ ਨੂੰ ਲੱਗੂ
ਇਹ ਜਦੋਂ ਅਲਾਇੰਸ ਵਾਲੀ ਗੱਲ ਹੋਈ ਸੀ, ਜਦੋਂ ਉਹ ਅਠਾਈ ਤੀਹ ਪਾਰਟੀਆਂ ਬੈਠੀਆਂ ਸੀ, ਉਹਦਾ ਮੂਲ ਸਿਧਾਂਤ ਸੀ ਕਿ ਹਰ ਪਾਰਟੀ ਦੇ ਸਟੇਟ ਯੂਨਿਟ, ਸੂਬਾ ਇਕਾਈਆਂ ਆਪਸ ਵਿੱਚ ਬੈਠ ਕੇ ਫੈਸਲਾ ਕਰਨਗੇ ਕਿ ਅਸੀਂ ਕਰਨਾ ਕਿ ਨਹੀਂ ਕਰਨਾ, ਠੀਕ ਹੈ ਜੀ? ਵੈਸਟ ਬੰਗਾਲ 'ਚ ਨਹੀਂ ਹੋਇਆ, ਕੇਰਲਾ 'ਚ ਕਾਮਰੇਡਾਂ ਨਾਲ ਨਹੀਂ ਹੋਇਆ, ਕਾਮਰੇਡ ਵੈਸੇ ਸਾਡੇ ਨਾਲ ਨੇ। ਇਹ ਜਗ੍ਹਾ ਜਗ੍ਹਾ ਡਿਫਰੈਂਟ ਸਿਚੁਏਸ਼ਨਸ ਨੇ। ਇਸ ਤਰ੍ਹਾਂ ਦਾ ਇਹ ਕੋਈ ਪੰਜਾਬ ਕੱਲਾ ਨਹੀਂ ਹੈਗਾ। ਪਹਿਲੀ ਗੱਲ ਤਾਂ ਇਹ ਬੇਨਤੀ ਕਰਨਾ ਚਾਹੁੰਦਾ, ਪੰਜਾਬ ਕੱਲਾ ਨਹੀਂ ਹੈ। ਜਗ੍ਹਾ ਜਗ੍ਹਾ ਸੂਬੇ ਦੀਆਂ ਇਕਾਈਆਂ ਜਿਹੜੀਆਂ ਡਿਫਰੈਂਟ ਪਾਰਟੀਆਂ ਦੀਆਂ ਹੈਗੀਆਂ ਨੇ, ਉਹਨਾਂ ਨੇ ਆਪਣੇ ਹਿਸਾਬ ਨਾਲ ਆਪਣੀ ਹਾਈ ਕਮਾਂਡ ਨੂੰ ਦੱਸਿਆ। ਜਿੱਥੇ ਉਹਨਾਂ ਸਾਰੇ ਸਹਿਮਤ ਹੋ ਗਏ, ਉੱਥੇ ਉਹ ਸਮਝੌਤੇ ਹੋ ਗਏ। ਜਿੱਥੇ ਡਿਫਰੈਂਟ ਪਾਰਟੀਆਂ ਨੇ, ਕਿਉਂਕਿ ਅਲੱਗ-ਅਲੱਗ ਨੇ, ਉਹਨਾਂ 'ਚ ਕੋਈ ਹੈ ਸੀ ਕਿ ਨਹੀਂ ਅਸੀਂ ਅਲੱਗ ਰੱਖਣਾ ਚਾਹੁੰਦੇ ਹਾਂ, ਤੇ ਉਹ ਇੱਕ ਸੂਬਾ ਪੰਜਾਬ ਨਹੀਂ ਹੈ, ਜਗ੍ਹਾ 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 ਔਰ ਡਿਫਰੈਂਟ ਪਾਰਟੀ ਦੇ, ਆਮ ਪਾਰਟੀ ਇਕੱਲੀ ਨਹੀਂ।
ਇੱਕ ਸਰ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਗੁਰਪ੍ਰੀਤ ਜੀਪੀ ਨੇ, ਪਹਿਲਾਂ ਕਾਂਗਰਸ ਤੇ ਸੀ, ਹੁਣ ਉਹ ਆਪ ਦੇ ਵਿੱਚ ਆ। ਤੇ ਇੱਕ ਪਾਸੇ ਉਹ ਨੇ, ਇੱਕ ਪਾਸੇ ਤੁਸੀਂ। ਉੱਪਰਲੇ ਲੈਵਲ ਤੇ ਅਲਾਈਅੰਸ ਹੋ ਚੁੱਕਿਆ ਹੈ ਜਿੱਦਾਂ ਤੁਸੀਂ ਦੱਸ ਰਹੇ ਸੀ। ਤੇ ਮੰਨ ਲਓ ਚਾਹੇ ਜੀਪੀ ਜਿੱਤਦਾ, ਚਾਹੇ ਤੁਸੀਂ ਜਿੱਤਦੇ ਹੋ, ਵੋਟ ਤਾਂ ਅਲਾਈਅੰਸ ਨੂੰ ਜਾਣੀ। ਵੋਟ ਬੈਂਕ ਜਿਹੜੇ ਹੇਠਲੇ ਲੈਵਲ ਤੇ ਜਿਹੜੇ ਵਰਕਰ ਨੇ ਜੀ, ਉਹ ਕੀ ਸੋਚ ਰਹੇ ਹੋਣਗੇ ਵੀ ਆਪ ਨੂੰ ਪਾਈਏ ਵੋਟ ਜਾਂ ਕਾਂਗਰਸ ਨੂੰ ਪਾਈਏ? ਜਾਣਾ ਤਾਂ ਇੱਕ ਪਾਸੇ ਹੀ ਆ, ਸੈਂਟਰ ਦੇ ਵਿੱਚ ਤਾਂ ਤੁਹਾਨੂੰ ਇੱਕ ਪਾਸੇ ਭੁਗਤਣਾ ਪੈਣਾ।
ਨਹੀਂ, ਦੇਖੋ, ਪਹਿਲੀ ਗੱਲ ਤਾਂ ਤੁਸੀਂ ਉਹਦੀ ਬਹੁਤ ਜ਼ਿਆਦਾ ਸੋਚ ਰਹੇ ਹੋ, ਇਸ ਤਰ੍ਹਾਂ ਦੀ ਹਾਲਤ ਨਹੀਂ ਆ, ਇਸ ਤਰ੍ਹਾਂ ਦੀ ਹਾਲਤ ਨਹੀਂ ਆ। ਦੇਖੋ, ਜਿਹੜਾ ਬੰਦਾ ਕਿਸੇ ਪੋਲੀਟੀਕਲ ਪਾਰਟੀ ਨਾਲ ਧੋਖਾ ਦੇ ਕੇ, ਝੂਠ ਬੋਲ ਕੇ, ਸਾਰੀ ਉਮਰ ਉਹਦੇ ਤੋਂ ਫਾਇਦੇ ਲੈ ਕੇ, ਸਾਰੀ ਉਮਰ ਉਹਦੇ ਤੋਂ ਸਭ ਕੁਝ ਲੈ ਕੇ ਔਰ ਛੱਡਦਾ ਹੈਗਾ, ਉਹਦੀ ਪਾਰਟੀ ਸਾਡੀ ਪਾਰਟੀ 'ਚ ਜਾਂ ਆਮ ਲੋਕਾਂ 'ਚ ਕੋਈ ਸਿੰਪਥੀ ਨਹੀਂ ਹੈ। ਮੈਂ ਬਹੁਤ ਜਗ੍ਹਾ ਜਾ ਆਇਆ ਹਾਂ। ਹਾਂ, ਬਲਕਿ ਉਹੀ ਨਹੀਂ, ਇਕੱਲਾ ਜੀਪੀ ਨਹੀਂ ਹੈ, ਪੰਜਾਬ 'ਚ ਇੱਕ ਮਾਹੌਲ ਹੈ। ਮੈਂ ਜਗ੍ਹਾ ਜਗ੍ਹਾ ਚੈੱਕ ਕਰਦਾ ਕਿ ਜਿੰਨੇ ਦਲ ਬਦਲੂ ਨੇ, ਇਹਨਾਂ ਨੂੰ ਵੋਟ ਨਹੀਂ ਪਾਉਣੀ ਆ। ਤੇ ਇਹ ਦਲ ਬਦਲੂਆਂ ਦਾ ਸਭ ਤੋਂ ਹੀਰੋ ਹੈ, ਸਭ ਤੋਂ ਪਹਿਲਾਂ ਇਹਨੇ ਦਲ ਬਦਲੂ ਕੀਤੀ ਆ। ਅਸੀਂ ਵੀ ਇਹਦੀ ਭੰਡੀ ਕਰਨੀ ਆ, ਸਭ ਲੋਕਾਂ ਨੇ ਭੰਡੀ ਕਰਨੀ ਆ। ਇਹਨਾਂ ਨੂੰ ਇਸ ਤਰ੍ਹਾਂ ਹੀ ਭਜਾਉਣਾ ਹੈਗਾ ਜਿਹੜੇ ਦਲ ਬਦਲੂ ਹੈਗੇ, ਦਲ ਬਦਲੂਆਂ ਨੂੰ ਵੋਟ ਨਹੀਂ ਮਿਲਣੀ ਹੈ। ਇਹ ਸਭ ਜਗ੍ਹਾ, ਇੱਕ ਪਾਰਟੀ ਨਹੀਂ ਆ, ਸਾਡਾ ਹੀ ਨਹੀਂ ਗਿਆ। ਸਾਡੀ ਕਿਉਂ ਗੱਲ ਕਰਦੇ ਹੋ ਕਿ ਆਮ ਪਾਰਟੀ ਚੋਂ ਨਹੀਂ ਗਏ ਜਾਂ ਅਕਾਲੀ ਦਲ ਚੋਂ ਨਹੀਂ ਗਏ, ਸਭ ਪਾਰਟੀਆਂ ਚੋਂ ਗਏ।
ਤੁਹਾਡੇ ਨਾਲ ਤਾਂ ਤਾਂ ਹੀ ਗੱਲ ਕਰਨੀ ਹੈ, ਤੁਸੀਂ ਨੁਮਾਇੰਦੇ ਹੋ ਇਸ ਟਾਈਮ।
ਤੇ ਇਸ ਕਰਕੇ ਅਸੀਂ ਜਵਾਬ ਦੇ ਰਹੇ ਹਾਂ, ਦਲ ਬਦਲੂਆਂ ਨੂੰ ਇਹਨਾਂ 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 ਦੀ ਘਰ ਘਰ ਚ ਗੱਲ ਪਹੁੰਚਾਵਾਂਗੇ ਕਿ ਇਹ ਤਾਂ ਕਿਸੇ ਦੇ ਵੀ ਨਹੀਂ ਹੈਗੇ, ਆਪਣੇ ਮਾਂ ਪਾਰਟੀ ਦੇ ਨਹੀਂ ਹੋਏ, ਤੁਹਾਡੇ ਕੀ ਹੋ ਜਾਣਗੇ। ਔਰ ਜੀਪੀ ਦੀ ਚੌਥੀ ਪੰਜਵੀਂ ਪਾਰਟੀ ਆ, ਇਹ ਕਿਹਦਾ ਹੈਗਾ? ਕਿਉਂ ਜੀ ਦੱਸੋ, ਕਿੰਨਵੀਂ ਪਾਰਟੀ ਹੈ ਇਹਦੀ?
ਠੀਕ ਹੈ।
ਚੌਥੀ ਆ ਇਹਦੀ। ਹੁਣ ਪੰਜਵੀਂ ਆ ਜਿਹੜੀ ਇੱਕ ਦੋ ਰਹਿ ਗਿਆ, ਫੇਰ ਕਦੇ ਮੌਕੇ ਨਾਲ ਉੱਧਰ ਚਲਿਆ ਜਾਊਗਾ। ਉਹ ਤਾਂ ਇਹੋ ਜਿਹਾ ਲੋਟਾ ਹੈਗਾ ਜਿਹੜਾ ਉਹ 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 ਕਹਿੰਦੇ ਹੁੰਦੇ ਨੇ ਬਿਨ ਬਿਨ ਪੈਂਦੇ ਦਾ ਲੋਟਾ, ਇਹ ਉਹ ਆ ਜਿਹੜਾ ਖਿਸਕਦਾ ਰਹਿੰਦਾ, ਇਹਨੇ ਕੀ ਪਤਾ ਕਿੱਥੇ ਜਾ ਕੇ ਡਿੱਗਣਾ।
ਇੱਕ ਕੱਲ੍ਹ ਐਮਐਲਏ ਲੱਖਾ ਜੀ ਦੀ ਵੀਡੀਓ ਪਾਈ, ਉਹ ਵੀ ਸੰਗਰਾਜ ਜਿਹੇ ਲੱਗਦੇ ਆ, ਕਾਫੀ ਚਰਚਾ ਦਾ ਵਿਸ਼ਾ ਬਣਿਆ ਵੀ ਮੈਨੂੰ ਕੋਈ ਐਸਸੀ ਭਾਈਚਾਰੇ ਵਿੱਚ ਨੌਜਵਾਨ ਜਿਹੜੇ ਮੁੰਡੇ ਆ, ਉਹਨੂੰ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ।
ਨਹੀਂ, ਮੈਂ ਉਹ ਵੀਡੀਓ ਦੇਖੀ ਨਹੀਂ ਆ, ਮੈਂ ਉਹ ਦੇਖੀ ਨਹੀਂ, ਮੈਂ ਦੇਖੀ ਨਹੀਂ।
ਇੱਕ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਲਈ ਅਗਲਾ ਤੁਹਾਡਾ ਕੀ ਉਦੇਸ਼ ਹੋਊਗਾ? ਮੇਜਰ MP ਬਣ ਜਾਂਦੀ, ਸਰਕਾਰ ਆ ਜਾਂਦੀ ਆ, ਇੱਕ ਮੇਨ ਦੋ ਟਾਰਗੇਟ ਕੀ ਹੋਣਗੇ ਤੁਹਾਡੇ ਲੋਕ?
ਦੇਖੋ, ਮੇਰੇ ਤਾਂ ਦੇਖੋ ਇੱਕ ਤਾਂ ਕੀ ਸੀ, ਦੇਖੋ ਮੈਂ ਪਹਿਲੀ ਵਾਰ ਵੀ ਜਦੋਂ ਬਣਿਆ ਸੀ ਇੱਥੇ, ਮੈਂ ਇੱਕ ਪ੍ਰੋਮਿਸ ਕੀਤਾ ਸੀ, ਕਿਉਂਕਿ ਉਸ ਪਵਿੱਤਰ ਧਰਤੀ ਤੋਂ ਬਣਿਆ, ਤੇ ਇੱਕ ਤਾਂ ਮੈਂ ਪ੍ਰੋਮਿਸ ਕੀਤਾ ਸੀ ਕਿ ਪਹਿਲਾ ਭਾਸ਼ਣ ਉਹਦੇ ਤੇ ਹੀ ਹੋਊਗਾ। ਉਹ ਪ੍ਰੋਮਿਸ ਮੈਂ ਪੂਰਾ ਕੀਤਾ। ਲੋਕ ਸਭਾ 'ਚ ਪਹਿਲਾ ਮੇਰਾ ਭਾਸ਼ਣ ਸ਼੍ਰੀ ਫਤਿਹਗੜ੍ਹ ਸਾਹਿਬ ਤੇ, ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਤੇ, ਸ਼ਹੀਦੀ ਤੇ, ਉਹਦੇ ਤੇ ਦਿੱਤਾ। ਔਰ ਮੇਰੀ ਉਹ ਮੰਗ ਅਜੇ ਪੈਂਡਿੰਗ ਪਈ ਆ। ਮੈਂ ਕਿਹਾ ਸੀ ਕਿ ਇਹ ਅਦੁੱਤੀ ਸ਼ਹਾਦਤ ਹੈਗੀ, ਇਸ ਤਰ੍ਹਾਂ ਦੀ ਕੁਰਬਾਨੀ ਸਾਰੀ ਦੁਨੀਆ 'ਚ ਨਹੀਂ ਹੋਈ, ਇਹਨੂੰ ਇੰਟਰਨੈਸ਼ਨਲ ਲੈਵਲ ਦਾ, ਇੰਟਰਨੈਸ਼ਨਲ ਟੂਰਿਸਟ ਸਰਕਟ ਦਾ ਔਰ ਉਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਬਣਾ ਕੇ ਦਿਓ ਕਿ ਸਾਰੀ ਦੁਨੀਆ ਦੀ ਸਿੱਖ ਸੰਗਤ ਔਰ ਦੂਸਰੇ ਲੋਕ ਵੀ ਜੋ ਨਤਮਸਤਕ ਉੱਥੇ ਹੋਣਾ ਚਾਹੁੰਦੇ ਆ, ਉਹ ਆਉਣ। ਮੈਂ ਇਹ ਵੀ ਪਾਰਲੀਮੈਂਟ 'ਚ ਗੱਲ ਕਹੀ ਕਿ ਦੇਖੋ, ਸਤਾਰਾਂ ਸੌ ਪੰਜ ਦੀ ਘਟਨਾ ਵਾ।
ਸਤਾਰਾਂ ਸੌ ਪੰਜ, ਇਹ ਦੋ ਹਜ਼ਾਰ ਉੱਨੀ ਵੀਹ ਦੀਆਂ ਮੇਰੇ ਭਾਸ਼ਣ ਆ। ਮੈਂ ਉਹਦੇ ਚ ਕਿਹਾ ਕਿ ਤਿੰਨ ਸੌ ਚੌਦਾਂ, ਤਿੰਨ ਸੌ ਪੰਦਰਾਂ ਸਾਲ ਤੋਂ ਬਾਅਦ ਵੀ ਪੰਜਾਹ ਲੱਖ ਤੋਂ ਇੱਕ ਕਰੋੜ ਆਦਮੀ ਹੁਣ ਵੀ ਛੱਬੀ, ਸਤਾਈ, ਅਠਾਈ ਦਸੰਬਰ ਨੂੰ ਸਜਦਾ ਕਰਨ ਨੂੰ ਆਉਂਦਾ ਹੈਗਾ।
ਜਿਹੜਾ ਕਰਨਾ।
ਮੈਂ ਕਿਹਾ ਇੰਨੇ ਸਾਲਾਂ ਬਾਅਦ ਕੋਈ ਆਉਂਦਾ ਵਾ? ਇਹ ਆ ਮਾਨਤਾ ਕਿ ਤੁਸੀਂ ਉਹਨੂੰ ਰੈਕਗਨਾਈਜ਼ ਕਰੋ। ਮੈਂ ਫਿਰ ਆਖਰੀ ਜਦੋਂ ਸੈਸ਼ਨ ਸੀ, ਉਹਦੇ ਚ ਉਹਨਾਂ ਨੂੰ ਸੁਣਾਈਆਂ ਬਹੁਤ ਕਿ ਤੁਸੀਂ ਤਾਂ ਸ਼ਹੀਦੀਆਂ ਨੂੰ ਨਹੀਂ ਰੈਕਗਨਾਈਜ਼ ਕਰਦੇ, ਤੁਹਾਨੂੰ ਪੰਜ ਸਾਲ ਦਾ ਦਸ ਵਾਰ ਮੇਰਾ ਭਾਸ਼ਣ ਆ, ਤੁਸੀਂ ਉਹਦਾ ਕੰਮ ਨਹੀਂ ਕੀਤਾ। ਤੇ ਇੱਕ ਤਾਂ ਉਹ ਆ, ਦੂਸਰੇ ਕੀ ਆ, ਦੇਖੋ ਸਾਡੇ ਇੱਥੋਂ ਦੇ ਬਹੁਤ ਸਾਰੇ ਕੰਮ ਪੈਂਡਿੰਗ ਨੇ, ਨੈਸ਼ਨਲ ਹਾਈਵੇ ਦੇ, ਰੇਲਵੇ ਦੇ। ਅੱਛਾ, ਆ ਕਰੋਨਾ ਦੇ ਨਾਂ ਤੇ ਤੁਹਾਨੂੰ ਪਤਾ ਟ੍ਰੇਨਾਂ ਦਾ ਤਾਂ ਬਾਰਾਂ ਹਜ਼ਾਰ ਟ੍ਰੇਨਾਂ ਚੱਲਦੀਆਂ ਸੀ, ਹੁਣ ਮੇਰੇ ਖਿਆਲ ਤਿੰਨ ਜਾਂ ਚਾਰ ਹਜ਼ਾਰ ਮੁਲਕ ਚ ਟ੍ਰੇਨਾਂ ਚੱਲ ਰਹੀਆਂ। ਸਾਰੀਆਂ ਟ੍ਰੇਨਾਂ ਗਰੀਬ ਲੋਕਾਂ ਦੀਆਂ ਬੰਦ ਕਰਤੀਆਂ। ਅੱਛਾ, ਉਹ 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 ਜਿਹੜੀਆਂ ਟ੍ਰੇਨਾਂ ਇਹ ਚਲਾ ਰਿਹਾ, ਉਹਦਾ ਤਾਂ ਕਿਰਾਇਆ ਹੀ ਇੰਨਾ ਜ਼ਿਆਦਾ, ਕਾਮਨ ਮੈਨ ਤਾਂ ਉਹਦੇ 'ਚ ਬੈਠ ਹੀ ਨਹੀਂ ਸਕਦਾ। ਇਹ ਸਾਰੀਆਂ ਡਿਮਾਂਡਸ ਨੇ, ਜੇ ਸਾਡੀ ਸਰਕਾਰ ਬਣ ਗਈ ਅਸੀਂ ਇਹ ਸਭ ਕੁਝ ਰੈਸਟੋਰ ਕਰਾਂਗੇ। ਇਹਨਾਂ ਨੇ ਤਾਂ ਸਿਸਟਮ ਨੂੰ ਔਰ ਮੁਲਕ ਨੂੰ ਇਨਬੈਲੈਂਸ ਕੀਤਾ, ਉਹ ਅਸੀਂ ਮੁਲਕ 'ਚ ਬੈਲੈਂਸ ਪੈਦਾ ਕਰਾਂਗੇ। ਔਰ ਜਿਹੜਾ ਸੁਪਰ ਰਿਚ ਨੂੰ ਇਹ ਲੁਟਾ ਰਹੇ ਆ, ਉਹ ਅਸੀਂ ਕਾਮਨ ਮੈਨ ਨੂੰ ਔਰ ਨਾਰਮਲ ਪੰਜਾਹ ਸੱਠ ਸੱਠ ਪਾਪੂਲੇਸ਼ਨ ਨੂੰ।
ਸਰ, ਪ੍ਰਾਈਵੇਟ ਸਾਈਲੋ ਲਗਾਏ ਜਾ ਰਹੇ ਆ ਤੇ
ਉਹ ਅਸੀਂ ਤਾਂ ਉਹਦਾ, ਮੈਂ ਸਭ ਤੋਂ ਪਹਿਲਾ ਆਦਮੀ ਸੀ MP ਜਿਹਨੇ ਉਹਨਾਂ ਦਾ ਵਿਰੋਧ ਕੀਤਾ। ਜਿੱਧਰ ਇਹਨੂੰ ਮੈਨੂੰ ਮੈਨੂੰ ਉਹ ਸੈਂਕਸ਼ਨ ਆਰਡਰ ਮਿਲਿਆ ਤਾਂ ਮੈਂ ਦਿੱਲੀ ਸੀ, ਉੱਥੇ ਹੀ ਮੈਂ ਉਹਦਾ ਵਿਰੋਧ ਕੀਤਾ ਕਿ ਇਹ ਸਰਕਾਰੀ ਮੰਡੀਆਂ ਨੂੰ ਕਿਉਂਕਿ ਬੰਦ ਕਰਨ ਦਾ ਇਹ ਸਕੀਮ ਹੈਗੀ ਆ, ਕਿਉਂਕਿ ਹੌਲੀ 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 ਉਹ ਕਿਸਾਨ ਉਧਰ ਚਲਿਆ ਜਾਊਗਾ, ਇਹ ਜਿਹੜੇ ਬੈਠੇ ਨੇ ਇੱਥੇ, ਇਹ ਇੱਥੇ ਬੈਠੇ ਰਹਿ ਜਾਣਗੇ ਔਰ ਉਹ ਸਿਸਟਮ ਕੁਝ ਹੋਰ ਖੜਾ ਹੋ ਜਾਊਗਾ। ਇਹ ਇਨਡਾਇਰੈਕਟਲੀ ਇਹ ਕੇਂਦਰ ਸਰਕਾਰ, ਇਹਨਾਂ ਦਾ ਟਾਰਗੇਟ ਉਹ ਹੀ ਆ ਕਿ ਆਹ ਜਿਹੜਾ ਮੰਡੀ ਸਿਸਟਮ ਹੈ, ਇਹਨੇ ਇਹ ਵੈਲ ਐਸਟੈਬਲਿਸ਼ ਸਿਸਟਮ ਆ, ਇਹਦੇ ਵਿੱਚ ਜਿਹੜੇ ਕਿਸਾਨ ਆਉਂਦੇ ਨੇ, ਆਹ ਆੜ੍ਹਤੀਆ ਸਾਹਿਬ ਜਿਹੜੇ ਸਾਰੇ ਬੈਠੇ ਨੇ, ਇੰਨੇ ਸਾਰੇ ਮਜ਼ਦੂਰ ਰੋਟੀ ਖਾਂਦੇ ਆ, ਇਹਨਾਂ ਦਾ ਕੰਮ ਡੱਬਾ ਗੋਲ ਕਰੀਏ।
ਤੁਹਾਡੀ ਸਰਕਾਰ ਹੋਊਗੀ ਤਾਂ ਅਸੀਂ ਬੰਦ ਕਰੋਗੇ ਸਾਈਲੋ ਲੱਗੇ ਹੋਏ?
ਜਿਹੜੇ ਬਿਲਕੁਲ ਇਹਦੇ ਤੇ ਪਾਲਿਸੀ ਤੇ ਇਹਨਾਂ ਸਾਰੇ ਲੋਕਾਂ ਨਾਲ ਬੈਠ ਕੇ ਅਸੀਂ ਵਿਚਾਰ ਕਰਾਂਗੇ। ਅਸੀਂ ਇਹਨਾਂ ਤੋਂ ਪੁੱਛਾਂਗੇ, ਕਿਉਂ ਜੀ, ਕਿਸਾਨਾਂ ਤੋਂ ਪੁੱਛਾਂਗੇ, ਆੜ੍ਹਤੀਆਂ ਤੋਂ ਪੁੱਛਾਂਗੇ, ਕਿਉਂ ਜੀ, ਦੱਸੋ ਤੁਸੀਂ ਕੀ ਚਾਹੁੰਦੇ ਹੋ? ਜਾਂ ਜੇ ਇਹ ਚਾਹਣਗੇ ਕਿ ਸਾਈਲੋ ਲਗਾ ਲਓ, ਤੇ ਜੇ ਅਗਰ ਉਹਦੇ ਚ ਰੂਲਸ ਰੈਗੂਲੇਸ਼ਨ ਕਹਿਣਗੇ ਨਹੀਂ ਸਾਹਿਬ, ਇਹਦੇ ਚ ਆਹ ਵਾਲੇ ਰੂਲ ਪਾਓ, ਤੇ ਅਸੀਂ ਇਹਨਾਂ ਲੋਕਾਂ ਦੇ ਹਿਸਾਬ ਨਾਲ ਚੱਲਾਂਗੇ।
ਅਮੈਂਡਮੈਂਟ
ਉਹ ਯਾਰ, ਇਹਦੇ ਰੂਲਸ ਦਾ ਕੀ, ਗਵਰਨਮੈਂਟ ਦੀ ਪਾਵਰ ਹੁੰਦੀ ਹੈ, ਜਿਹੜੇ ਮਰਜ਼ੀ ਬਣਾ ਲਓ।
MP ਸਾਹਿਬ ਆਏ ਸੀਗੇ ਜੀ, ਸਾਬਕਾ MP ਸਾਹਿਬ, ਅੱਜ ਤੁਹਾਡੀ ਆੜ੍ਹਤ ਦੇ ਉੱਤੇ ਜੀ, ਕੀ ਕਹਿਣਾ ਚਾਹੋਗੇ ਜੀ ਕਾਂਗਰਸ ਦੇ ਉਮੀਦਵਾਰ
ਗੱਲ ਇਸ ਤਰ੍ਹਾਂ, ਮੈਂ ਸ਼ਕਤੀ ਆਨੰਦ, ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ।
ਇਹ ਗੱਲ ਕਹਿਣਾ ਚਾਹੁੰਦਾ ਵੀ ਸਾਡੀ ਤਾਂ ਬਹੁਤ ਦੇਰ ਤੋਂ ਅਸੀਂ ਕਹਿ ਰਹੇ ਹਾਂ ਵੀ ਹਮੇਸ਼ਾ ਹੀ ਜਿਹੜੀ ਲੋਕ ਸਭਾ 'ਚ, ਵਿਧਾਨ ਸਭਾ 'ਚ ਜਾਂ ਕਿਤੇ ਵੀ ਪੜ੍ਹੇ ਲੋਕ ਲਿਖੇ ਭੇਜੇ ਜਾਣ। ਇਹ ਗੱਲ ਬਿਲਕੁਲ ਸਹੀ ਆ ਕਿ ਸਰਦਾਰ ਅਮਰ ਸਿੰਘ ਪੜ੍ਹੇ ਲਿਖੇ ਔਰ ਬਹੁਤ ਸੂਝਵਾਨ ਲੀਡਰ, ਇਮਾਨਦਾਰ। ਦੂਸਰੀ ਗੱਲ ਇਹ ਹੈ ਵੀ ਜਿਹੜਾ ਮੋਦੀ ਸਰਕਾਰ ਆ, ਇਹਨੇ ਹਿੰਦੁਸਤਾਨ ਨੂੰ ਵੇਚਣ ਦਾ ਤਹੱਈਆ ਕਰ ਲਿਆ ਔਰ ਥੋੜੇ ਬੰਦੇ ਨੂੰ ਰਜਾ ਰਹੇ ਨੇ ਔਰ ਦੇਸ਼ ਨੂੰ ਲੁਟਾ ਰਹੇ ਨੇ। ਬਹੁਤ ਹੀ ਜ਼ਿਆਦਾ ਕਰਜ਼ੇ ਥੱਲੇ ਆ ਗਿਆ ਮੁਲਕ, ਬਹੁਤ ਹੀ ਜ਼ਿਆਦਾ ਮਹਿੰਗਾਈ ਹੈ। ਦੇਖੋ, ਇਹ ਆਪ ਕਹਿੰਦੇ ਹੁੰਦੇ ਸੀ ਮੋਦੀ ਸਾਹਿਬ ਜਦੋਂ ਸੀ ਐਮ ਸੀ, ਜਦੋਂ ਡਾਕਟਰ ਮਨਮੋਹਨ ਸਿੰਘ ਦੇ ਟਾਈਮ ਪੰਜਾਹ ਰੁਪਏ ਅਠਤਾਲੀ ਰੁਪਏ ਡਾਲਰ ਹੋਇਆ ਸੀ, ਤਾਂ ਉਹ ਦੇਸ਼ ਬਿਲਕੁਲ ਖਤਮ ਹੋ ਜਾਂਦਾ ਜਿਹਦਾ ਡਾਲਰ ਪੰਜਾਹ ਤੋਂ ਉੱਪਰ ਜੇ ਅਗਰ ਚਲਾ ਚਲਾ ਗਿਆ। ਪ੍ਰਾਈਮ ਮਿਨਿਸਟਰ ਦੀ ਨਲਾਇਕੀ। ਅੱਜ ਡਾਲਰ ਦਾ ਰੇਟ ਪਚਾਸੀ ਰੁਪਏ ਹੈ। ਤੁਸੀਂ ਖੁਦ ਸੋਚੋ ਵੀ ਦੇਸ਼ ਕਿੱਥੇ ਖੜਾ। ਦੂਜੀ ਧਰੋਹਰ ਕਹਿ ਲਈਏ, ਖਜ਼ਾਨਾ ਕਹਿ ਲਈਏ, ਅਮੀਰੀ ਕਹਿ ਲਈਏ, ਸੋਨੇ ਤੋਂ ਹੁੰਦੀ ਆ ਕਿਸੇ ਬੰਦੇ ਦੀ ਵੀ, ਦੇਸ਼ ਦੇ ਵੀ। ਅੱਜ ਸੋਨਾ ਸੱਤਰ ਹਜ਼ਾਰ ਤੋਂ ਪਾਰ ਕਰ ਗਿਆ। ਉਦੋਂ ਇਹ ਕੀ ਕਹਿੰਦੇ ਸੀ? ਜਿਹੜੇ ਆਮ ਲੋਕਾਂ ਦੀ ਗੱਲ ਕਰੀਏ, ਡੀਜ਼ਲ, ਪੈਟਰੋਲ, ਹੋਰ ਮਹਿੰਗਾਈ, ਕਿਸੇ ਚੀਜ਼ ਤੇ ਕੰਟਰੋਲ ਨਹੀਂ ਹੈ ਸਿਵਾਏ ਨਫ਼ਰਤ ਦੀ ਰਾਜਨੀਤੀ ਤੋਂ ਬਿਨਾਂ, ਇੱਕ ਬੋਲਣ ਤੋਂ ਬਿਨਾਂ। ਝੂਠ ਬੋਲਦੇ ਨੇ, ਬੜੇ ਕਨਫੀਡੈਂਸ ਨਾਲ ਬੋਲਦੇ ਨੇ। ਦੂਜਾ ਉਹਨਾਂ ਕੋਲ ਈਡੀ ਤੇ ਸੀਬੀਆਈ ਦਾ ਡੰਡਾ। ਇਹਨਾਂ ਗੱਲਾਂ ਨੂੰ ਦੇਖਦੇ ਹੋਏ ਸਾਨੂੰ ਹੁਣ ਸਰਕਾਰ ਬਦਲਣ ਦੀ ਬਹੁਤ ਜ਼ਿਆਦਾ ਲੋੜ ਹੈ। ਕਾਂਗਰਸ ਪਾਰਟੀ ਨੇ ਸਾਨੂੰ ਬਹੁਤ ਹੀ ਜ਼ਿਆਦਾ ਸੂਝਵਾਨ, ਇਮਾਨਦਾਰ ਔਰ ਨੇਕ ਇਨਸਾਨ ਕੈਂਡੀਡੇਟ ਦਿੱਤੇ ਨੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਕੈਂਡੀਡੇਟਾਂ ਨੂੰ, ਇਸ ਤਰ੍ਹਾਂ ਦੇ ਕੈਂਡੀਡੇਟ ਲੋਕ ਸਭਾ 'ਚ ਹੋਣੇ ਜ਼ਰੂਰੀ ਨੇ।
ਜਿਹੜੇ ਤੁਸੀਂ ਮੁੱਦੇ ਦੱਸਿਆ ਜੀ ਬੀਜੇਪੀ ਦੇ ਵੀ ਆਹ ਆਹ ਨੇ ਜੀ, ਠੀਕ ਹੈ ਜੀ, ਕਾਂਗਰਸ ਦੀ ਸਰਕਾਰ ਆਉਂਦੀ ਆ, ਇਹਨਾਂ ਦੇ ਉੱਤੇ ਠੱਲ ਪਾਊਗੀ ਜੀ?
ਬਿਲਕੁਲ, ਕਾਂਗਰਸ ਦੀ ਪਹਿਲਾਂ ਤੋਂ ਹੀ ਇਹ ਰਹੀ ਹੈ।
ਇੱਦਾਂ ਚੱਲੂਗਾ?
ਦੇਖੋ, ਜਦੋਂ ਕਾਂਗਰਸ ਦੀ ਸਰਕਾਰ ਸੀ, ਟਾਟਾ, ਬਿਰਲਾ, ਡਾਲਮੀਆ ਅਮੀਰ ਆਦਮੀ ਸੀ। ਸਰਕਾਰ ਨੇ ਸੌ ਰੁਪਈਏ ਦਾ ਵੀ ਕੋਈ ਗਬਨ ਨਹੀਂ ਕੀਤਾ, ਸੌ ਰੁਪਏ ਦਾ ਉਹਨਾਂ ਨੂੰ ਕਰਨ ਨਹੀਂ ਦਿੱਤਾ। ਹੁਣ ਉਹਨਾਂ ਨੂੰ ਸਭ ਕੁਝ ਦੇਈ ਜਾਂਦੇ ਨੇ। ਕਾਂਗਰਸ ਦੀ ਸੋਚ ਪਹਿਲਾਂ ਤੋਂ ਇਹ ਰਹੀ ਹੈ, ਉਸ ਟਾਈਮ ਵਿੱਚ ਗੈਪ ਪੈ ਗਿਆ, ਆਪਾਂ ਇਹ ਕਹਿ ਲਈਏ। ਹੁਣ ਵੀਡੀਓ 'ਚ ਤਾਂ ਇੰਨਾ ਲੰਬਾ ਨਹੀਂ ਬੋਲਿਆ ਜਾ ਸਕਦਾ। ਜੇ ਆਪਾਂ ਦੇਖੀਏ ਵੀ ਇੱਕੋ ਭਾਸ਼ਣ ਸ਼ੁਰੂ ਕਰਦੇ ਹਾਂ ਸੱਤਰ ਸਾਲ, ਮੇਰੀ ਉਮਰ ਤਰੇਹਠ ਸਾਲ ਤੋਂ ਉੱਪਰ ਹੋ ਗਈ, ਚੌਂਹਠ ਸਾਲ ਤੋਂ ਮੈਂ ਦੇਖਿਆ ਅਸੀਂ ਆ ਬੇਟ ਦੇ ਵਿੱਚ ਬਿਨਾਂ ਮਗਰਾੜ ਵਾਲੇ ਸਾਈਕਲ ਤੇ ਜਾਂਦੇ ਹੁੰਦੇ ਸੀ। ਬਵੰਜਾ ਚ ਲਾਈਟ ਆਈ ਹੈ। ਕੋਈ ਸੜਕ ਪੱਕੀ ਨਹੀਂ ਸੀ, ਕੋਈ you- university ਨਹੀਂ ਸੀ, ਕੋਈ ਵੱਡਾ ਹਸਪਤਾਲ ਨਹੀਂ ਸੀ। ਜੇ ਪੀਜੀਆਈ ਵਰਗੇ ਹਸਪਤਾਲ ਬਣਾਏ ਤਾਂ ਕਾਂਗਰਸ ਨੇ ਬਣਾਏ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਰਗੀਆਂ ਯੂਨੀਵਰਸਿਟੀਆਂ ਬਣਾਈਆਂ ਤਾਂ ਕਾਂਗਰਸ ਨੇ ਬਣਾਈਆਂ। ਪੰਜਾਬ ਯੂਨੀਵਰਸਿਟੀ ਵਰਗੀਆਂ ਯੂਨੀਵਰਸਿਟੀਆਂ ਬਣਾਈਆਂ, ਕਾਂਗਰਸ ਨੇ ਬਣਾਈਆਂ। ਪੰਜਾਬ ਪੰਜਾਬੀ ਯੂਨੀਵਰਸਿਟੀ ਵਰਗੀਆਂ ਯੂਨੀਵਰਸਿਟੀਆਂ ਬਣਾਈਆਂ ਤਾਂ ਕਾਂਗਰਸ ਨੇ ਬਣਾਈਆਂ। ਇਹ ਦੱਸ ਦੇਣ ਵੀ ਇੱਕ ਵੀ ਵੱਡਾ ਪ੍ਰੋਜੈਕਟ, ਨੰਗਲ ਡੈਮ ਬਣਾਇਆ ਕਾਂਗਰਸ ਨੇ ਬਣਾਇਆ। ਇੱਕ ਵੀ ਵੱਡਾ ਪ੍ਰੋਜੈਕਟ ਇਹਨਾਂ ਨੇ ਬਣਾਇਆ ਹੋਵੇ ਸਿਵਾਏ ਗੱਲਾਂ ਤੋਂ। ਇੱਕ ਯੂਨੀਵਰਸਿਟੀ ਦਾ ਨਾਂ ਲੈ ਲੈਣ, ਇੱਕ ਵੱਡੇ ਹਸਪਤਾਲ ਦਾ ਲੈ ਲੈਣ। ਅੱਜ ਜਦੋਂ ਕਿ ਇੰਨੀ ਆਬਾਦੀ ਹੋ ਗਈ, ਹੁਣ ਤਾਂ ਹਰ ਜ਼ਿਲ੍ਹੇ ਦੇ ਵਿੱਚ ਪੀਜੀਆਈ ਵਰਗਾ ਹਸਪਤਾਲ ਚਾਹੀਦਾ, ਸੈਂਟਰ ਬਣਾਵੇ। ਕਿੱਥੇ ਬਣਿਆ? ਇਹ ਕਹਿੰਦੇ ਸੀ ਵੀ ਅਸੀਂ ਸੌ ਸਿਟੀ ਸਮਾਰਟ ਸਿਟੀ ਬਣਾਵਾਂਗੇ, ਪੰਜਾਬ 'ਚ ਪੰਜ ਬਣਨੇ ਸੀ। ਦੱਸੋ ਕੋਈ ਬਣਿਆ ਸਮਾਰਟ ਸਿਟੀ? ਕੋਈ ਕਿਸੇ ਤੇ ਕੋਈ ਸ- ਸ- ਕੀਤਾ ਸਿਵਾਏ ਇਹਨਾਂ ਨੂੰ ਰਜਾਣ ਤੋਂ? ਜਿੰਨਾ ਧਨ ਤਾਂ ਉੱਥੇ ਨਹੀਂ ਜਾਈ ਜਾਂਦਾ, ਫਿਰ ਦੇਸ਼ ਨੇ ਕਿੱਥੇ ਜਾਣਾ? ਦੇਸ਼ ਇਸ ਟਾਈਮ ਗੁਲਾਮੀ ਦੇ ਤਿਆਰ ਦਾ। ਦੇਖੋ, ਸਾਡਾ ਸਾਂਝਾ ਮੁਲਕ ਹੈ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਭ ਭਾਈਚਾਰਾ, ਇਹ ਸਾਰੇ ਰਲ ਮਿਲ ਕੇ ਚੱਲਣੇ ਚਾਹੀਦੇ ਨੇ। ਇਹਨਾਂ 'ਚ ਪਾੜ ਨਹੀਂ ਪੈਣਾ ਚਾਹੀਦਾ। ਮੋਦੀ ਸਾਹਿਬ ਦੀ ਇੱਕੋ ਹੀ ਪਾਲਿਸੀ ਆ ਵੀ ਇਹਨਾਂ 'ਚ ਪਾੜ ਪਵਾਈਏ ਤੇ ਰਾਜ ਕਰੀਏ।
ਧੰਨਵਾਦ।
ਹੋਰ ਕੋਈ ਪਾਲਿਸੀ ਨਹੀਂ ਹੈਗੀ।